ਇਹ ਜੀ ਸੰਗਲਪੁਰਾ ਏਰੀਆ ਵਾ, ਮਾਰਕਫੈਡ ਦਫ਼ਤਰ ਦੇ ਬਾਅਦ ਕ੍ਰਿਸ਼ਨਾ ਮੰਦਿਰ ਦੇ ਸਾਹਮਣੇ ਇੰਨਾ ਕੁ ਗੰਦਗੀ ਵਾਲਾ ਕੂੜਾ ਇਹ ਸੁੱਟਦੇ ਨੇ ਲੋਕੀ। ਇਹਨਾਂ ਬਥੇਰਾ ਕਹੀਦਾ ਨਾ ਕਰੋ ਯਾਰ, ਨਾ ਸੁੱਟੋ, ਫੇਰ ਵੀ ਮਤਲਬ ਸੁੱਟੀ ਜਾਂਦੇ ਨੇ। ਸਾਡੀ ਸਾਰੇ ਅੱਗੇ ਰਿਕੁਐਸਟ ਆ ਕਿ ਆਪਣੇ ਇਹ ਕੂੜਾ ਜਿਹੜਾ ਇੱਥੋਂ ਚੁਕਾਉਣਾ ਚਾਹੀਦਾ। ਦੇਖੋ, ਇਹ ਪੂਰਾ ਆਪਣੇ ਪਿੱਛੋਂ ਕੁਝ ਵੀ ਨਹੀਂ ਲੱਭ ਰਿਹਾ। ਕਸਟਮਰ ਆਂਦਾ, ਯਾਰ ਇਹਨੂੰ ਚੁਕਾਓ, ਕੀ ਕਰੀਏ, ਬੜੀ ਮੁਸ਼ਕਲ ਆ, ਪਰੇਸ਼ਾਨੀ ਹੁੰਦੀ ਆ। ਕਿੰਨਾ ਕੁ ਕੁਝ ਅਸੀਂ ਆਪਣੇ ਆਪ ਕਰਾਂਗੇ? ਇਹਨਾਂ ਨੂੰ ਆਪ ਚਾਹੀਦਾ ਲੋਕਾਂ ਨੂੰ ਇੱਥੇ ਕੂੜਾ ਨਾ ਸੁੱਟਣ। ਸਾਡੇ ਹੱਥ ਕਮੇਟੀ ਘਰ ਅਸੀਂ ਤਾਂ ਨਹੀਂ ਕੀਤੀ, ਖੈਰ ਇਹਨਾਂ ਨੇ ਕੀਤੀ ਹੈਗੀ ਆ। ਸਾਨੂੰ ਇਹ ਵੀ ਨਹੀਂ ਪਤਾ ਵੀ ਕਮੇਟੀ ਘਰ ਸ਼ਿਕਾਇਤ ਦੇਣੀ ਹੈ ਕਿ ਜਾਂ ਨਹੀਂ। ਸਾਡੇ ਕੋਲ ਰੇਹੜੀਆਂ ਵਾਲੇ ਆਉਂਦੇ ਨੇ, ਪੰਜਾਹ ਰੁਪਏ ਹਫਤਾ ਉਹ ਲੈ ਲੈਂਦੇ ਨੇ। ਉਹ ਟਰਾਲੀ ਵਾਲਾ ਆਉਂਦਾ, ਅਸੀਂ ਕੂੜੇ ਵਾਲੇ ਆ, ਪੰਜਾਹ ਰੁਪਏ ਅਸੀਂ ਉਹਨਾਂ ਨੂੰ ਵੀ ਦੇ ਦਿੰਦੇ ਆ ਤੇ ਕਿਸੇ ਤਰ੍ਹਾਂ ਸਫਾਈ ਰੱਖਣ ਵਾ, ਫੇਰ ਵੀ ਰੱਖਦੇ ਨਹੀਂ ਹੈਗੇ।
ਮੇਰਾ ਨਾਮ ਕੁਮਾਰ ਮਹਾਜਨ ਹੈ, ਸੰਗਲਪੁਰਾ ਰੋਡ ਹੈ, ਮੇਰੀ ਸ਼ੋਪ ਹੈ ਪਲਾਸਟਿਕ ਕਰੋਕਰੀ ਦੀ। ਸਰ, ਦਿਨੋਂ ਦਿਨ ਢੇਰ ਵਧੀ ਜਾ ਰਿਹਾ ਹੈਗਾ ਵਾ। ਪਹਿਲੇ ਥੋੜਾ ਹੀ, ਹੁਣ ਦੁਕਾਨਾਂ ਦੇ ਅੱਗੇ ਆਉਣਾ ਸ਼ੁਰੂ ਹੋ ਗਿਆ ਹੈਗਾ ਵਾ। ਸਰ, ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਕਿ ਇਹਦਾ ਹੱਲ ਕੀਤਾ ਜਾਏ। ਹਾਂਜੀ।
ਕਿੰਨੀ ਕੁ ਬਦਬੂ ਫੈਲਦੀ?
ਸਰ, ਬਹੁਤ ਬਦਬੂ ਫੈਲਦੀ ਹੈ।
ਕਸਟਮਰ ਨੂੰ ਪ੍ਰੋਬਲਮ?
ਕਸਟਮਰਾਂ ਨੂੰ ਵੀ ਪ੍ਰੋਬਲਮ ਹੁੰਦੀ ਸਰ।
ਕਿੰਨੇ ਕੰਪਲੇਂਟ ਕੀਤੀ ਹੈ?
ਨਹੀਂ, ਫਿਲਹਾਲ ਤਾਂ ਨਹੀਂ ਸਰ, ਇਹਨਾਂ ਨੇ ਕੀਤੀ, ਮਾਰਕਫੈਡ ਵਾਲਿਆਂ ਨੇ। ਕਾਫੀ ਚਿਰ ਤੋਂ ਹੋ ਗਿਆ ਸਰ।
ਇਹ ਸੰਗਲਪੁਰਾ ਰੋਡ ਕ੍ਰਿਸ਼ਨਾ ਮੰਦਿਰ ਦੇ ਸਾਹਮਣੇ ਮਾਰਕਫੈਡ ਦਾ ਦਫ਼ਤਰ ਹੈ। ਇੱਥੇ ਕੂੜੇ ਦਾ ਢੇਰ ਲਗਾਇਆ ਗਿਆ ਹੈ। ਅਸੀਂ ਕਿੰਨੀ ਵਾਰ ਲੋਕਾਂ ਨੂੰ ਕਿਹਾ ਕਿ ਇੱਥੇ ਕੂੜਾ ਨਾ ਸੁੱਟੋ, ਫਿਰ ਵੀ ਮਤਲਬ ਕਹਿਣਾ ਨਹੀਂ ਮੰਨਦੇ ਹੈ।
ਕਿੰਨੇ ਚਿਰ ਤੋਂ ਕੂੜਾ ਪਿਆ ਇੱਥੇ?
ਇਹ ਤਿੰਨ ਮਹੀਨੇ ਅਹ ਤਿੰਨ ਦਿਨ ਹੋ ਗਏ ਲਗਾਤਾਰ, ਉਠਾਇਆ ਨਹੀਂ ਗਿਆ। ਸਰ, ਮੁਸ਼ਕ ਤੇ ਬੜੀ ਹੈ, ਅਸੀਂ ਆਪੇ ਬਿਮਾਰ ਹੋ ਗਏ ਹਾਂ।
ਸ਼ਿਕਾਇਤਾਂ ਕੀਤੀਆਂ?
ਹਾਂਜੀ, ਸ਼ਿਕਾਇਤ ਵੀ ਕੀਤੀ, ਵੀਡੀਓ ਵੀ ਪਾਈ ਹੈ ਮੈਂ, ਅਸ਼ੋਕ ਹੈ ਕੋਈ, ਉਹਨੂੰ ਪਾਈ ਹੈ ਵੀਡੀਓ ਪਾਈ। ਉਹਨਾਂ ਨੇ ਫੋਨ ਨਹੀਂ ਚੁੱਕਿਆ, ਵੀਡੀਓ ਜ਼ਰੂਰ ਮੈਂ ਪਾਈ ਹੈ ਉਹਨਾਂ ਨੂੰ। ਅੱਗੇ ਵੀ ਪਾਈਆਂ ਸੀ, ਬੋਲਿਆ ਸੀ ਉਹਨਾਂ ਨੂੰ, ਪਰ ਪੂਰਾ ਨਹੀਂ ਚੁੱਕਿਆ ਗਿਆ।
ਕੀ ਚਾਹੁੰਦੇ ਜੀ?
ਅਸੀਂ ਚਾਹੁੰਦੇ ਹਾਂ ਕਿ ਸਾਡੇ ਲਾਗੇ ਸਾਫ ਸਫਾਈ ਹੋਵੇ, ਸਾਡੇ ਕਸਟਮਰ ਵੀ ਆਉਣ। ਕਸਟਮਰ ਵੀ ਨਹੀਂ ਆਉਂਦੇ, ਉਹ ਵੀ ਕਹਿੰਦੇ ਆ ਕਿ ਲਾਗੇ ਬਦਬੂ ਹੈ, ਕਿਸ ਤਰ੍ਹਾਂ ਆਉਣਾ, ਕਿਸ ਤਰ੍ਹਾਂ ਬੈਠਣਾ ਖੜੋਣਾ, ਉਹ ਵੀ ਨਹੀਂ ਚੰਗਾ ਸਮਝਦੇ।
ਮੈਂ ਮੰਡਲ ਪ੍ਰਧਾਨ ਬੀਜੇਪੀ ਰੋਹਿਤ ਮਹਾਜਨ, ਸਿਵਲ ਲਾਈਨ ਏਰੀਆ। ਅੱਜ ਅਸੀਂ ਸਾਰੇ ਪਾਰਟੀਆਂ ਦੇ ਬੰਦੇ ਇਕੱਠੇ ਹੋ ਕੇ ਇਸ ਗੱਲ ਆਏ ਆ ਕਿ ਇਹ ਕੂੜੇ ਸਮੱਸਿਆ ਬਹੁਤ ਗੰਭੀਰ ਹੋ ਰਹੀ ਆ। ਇੱਕ ਤੇ ਸੜਕ ਤੇ ਕੂੜਾ ਖਿਲਰਿਆ ਪਿਆ ਸਾਰਾ, ਦੂਜਾ ਕਿ ਇਹ ਬਿਮਾਰੀਆਂ ਦਾ ਘਰ ਆ, ਲੋਕੀ ਔਖੇ ਹੋ ਰਹੇ ਆ ਸਾਰੇ ਦਿਨੋਂ ਦਿਨ। ਹਰ ਜਗ੍ਹਾ ਜਿੱਥੇ ਦੇਖੋ, ਜਿਹੜੇ ਮਰਜ਼ੀ ਚੌਂਕ 'ਚ ਦੇਖੋ, ਸਾਹਮਣੇ ਇੱਕ ਇੱਕ ਮੰਦਿਰ ਆ, ਮੰਦਿਰ ਦੇ ਸਾਹਮਣੇ ਕੂੜੇ ਦਾ ਢੇਰ ਲੱਗਣਾ ਚੰਗੀ ਗੱਲ ਨਹੀਂ ਹੈਗੀ ਇੱਕ ਧਾਰਮਿਕ ਜਗ੍ਹਾ ਤੇ। ਦੂਜੀ ਗੱਲ ਹੈ ਕਿ ਇੱਕ ਬਿਮਾਰੀਆਂ ਦਾ ਘਰ ਆ ਨਿਰਾ। ਤੀਜਾ ਕਿ ਜਿੱਥੇ ਦੇਖੋ ਸਾਰੇ ਸ਼ਹਿਰ 'ਚ ਕੂੜਾ ਹੀ ਕੂੜਾ, ਕੂੜਾ ਹੀ ਕੂੜਾ। ਅਸੀਂ ਇਹ ਨਹੀਂ, ਇਹ ਪੋਲੀਟੀਕਲ ਗੰਦਾ ਤੋਂ ਉੱਠ ਉੱਠ ਕੇ ਆਪਾਂ ਕੂੜੇ ਦੀ ਸਮੱਸਿਆ ਹੱਲ ਕਰੀਏ, ਤਾਂ ਜੋ ਇੱਕ ਡੰਪਿੰਗ ਏਰੀਆ ਬਣੇ ਜਿੱਥੇ ਹੋਵੇ। ਮੈਂ ਤੇ ਸਰਕਾਰ ਨੂੰ ਦੇ ਅੱਗੇ ਦਰਖਾਸਤ ਕਰਦਾ ਕਿ ਕੋਈ ਇੱਕ ਇੱਦਾਂ ਦਾ ਪਲਾਂਟ ਲਏ ਜਿੱਥੋਂ ਲੋਕਾਂ ਨੂੰ ਰੋਜ਼ਗਾਰ ਵੀ ਮਿਲੇ ਤੇ ਕੂੜੇ ਦਾ ਚੁੱਕ ਕੇ ਉੱਥੋਂ ਰੀਸਾਈਕਲ ਹੋਵੇ, ਕੋਈ ਦੀ ਖਾਦ, ਕੋਈ ਸੜਕਾਂ ਦੀ ਕੋਈ ਚੀਜ਼, ਕੋਈ ਟਾਈਲਾਂ, ਪੈਲਟ, ਕਈ ਚੀਜ਼ਾਂ ਦੀਆਂ ਬਾਹਰਲੇ ਸ਼ਹਿਰਾਂ ਦੇਖੋ ਬਣਦੀਆਂ। ਅਸੀਂ ਤਾਂ ਇਹੀ ਰਿਕੁਐਸਟ ਕਰਦੇ ਹਾਂ ਕਿ ਕੂੜੇ ਦਾ ਹੱਲ, ਸਮੱਸਿਆ ਹੱਲ ਹੋਣੀ ਚਾਹੀਦੀ ਹੈ।
ਉੱਪਰ ਟ੍ਰਾਂਸਫਾਰਮਰ ਵੀ ਹੱਥ ਲਿਆ ਕੇ ਲੱਗ ਜਾਂਦੀ ਹੈ।
ਬਿਲਕੁਲ ਹੋ ਸਕਦਾ, ਕੋਈ ਆਪਣਾ ਕੋਈ ਅ, ਪ੍ਰਾਣ ਜਾਨ ਹਾਨੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਇਹਦੇ ਨਾਲ।